ਰੋਸ਼ਨੀਆਂ ਦੇ ਤਿਉਹਾਰ ਦੀਵਾਲੀ ਦੇ ਮੌਕੇ ਤੇ ਫਾਸਟਵੇ ਫਗਵਾੜਾ ਨੇ ਆਪਣੇ ਦਰਸ਼ਕਾਂ ਨੂੰ ਇੱਕ ਹੋਰ ਵੱਡਾ ਤੋਹਫਾ ਦਿੱਤਾ ਹੈ। ਜੀ ਹਾਂ, ਫਾਸਟਵੇ ਫਗਵਾੜਾ ਦੇ Navrang TV ਦੇ ਚੈਨਲ ਹੁਣ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਵੀ ਦੇਖਣ ਨੂੰ ਮਿਲਣਗੇ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਸਰਦਾਰ ਹਰਮਿੰਦਰ ਸਿੰਘ ਬਸਰਾ ਨੇ ਦੱਸਿਆ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਲੋਕ ਹੁਣ ਆਪਣੇ ਨਜ਼ਦੀਕੀ ਕਿਸੇ ਵੀ ਪ੍ਰਕਾਰ ਦੀ ਘਟਨਾ ਜਾਂ ਕੋਈ ਅਜਿਹੀ ਜਾਣਕਾਰੀ ਜੋ ਪ੍ਰਸ਼ਾਸਨ ਜਾਂ ਸਰਕਾਰ ਤੱਕ ਪਹੁੰਚਾਉਣ ਯੋਗ ਹੈ, ਉਹ ਵੀ ਸਾਂਝੀ ਕਰ ਸਕਦੇ ਨੇ ਤੇ ਇਸ ਜ਼ਿਲ੍ਹੇ ਦੇ ਲੋਕ ਸਾਡੇ ਚੈਨਲ ਦੇ ਪੱਤਰਕਾਰ ਜਾਂ ਇੱਥੋਂ ਦੇ ਆਪਰੇਟਰ ਰਾਹੀਂ ਵੀ ਆਪਣੀ ਜਾਣਕਾਰੀ ਪਹੁੰਚਾ ਕੇ ਸੰਪਰਕ ਕਰ ਸਕਦੇ ਹਨ ਤੇ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਅਸੀਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰ ਸਕੀਏ।
ਅੱਜ ਸਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅ, ਜਿੱਥੇ ਫਗਵਾੜਾ ਤੇ ਹੋਰ ਸਰਾਊਂਡਿੰਗ ਏਰੀਆ, ਗੁਰਾਇਆ, ਫਿਲੌਰ, ਬੰਗਾ ਦੇ ਲੋਕ ਜਿਹੜੇ ਸਾਡੇ ਲੋਕਲ ਚੈਨਲ Navrang TV ਤੇ ਹੋਰ ਜਿਹੜੇ ਸਾਡੇ ਚੈਨਲ ਆ, ਅ, ਉਹਨਾਂ ਦਾ ਅ, ਆਨੰਦ ਉਠਾ ਰਹੇ ਸੀ ਤੇ ਲੋਕਲ ਖਬਰਾਂ ਜਾਂ ਹੋਰ ਜੋ ਵੀ ਲੋਕਲ ਐਕਟੀਵਿਟੀਜ਼ ਹੁੰਦੀਆਂ ਆ, ਅ, ਉਹ ਅਸੀਂ ਲੋਕਾਂ ਤੱਕ ਇਸ ਏਰੀਏ 'ਚ ਪਹੁੰਚਾ ਰਹੇ ਸੀ। ਹੁਣ ਅ, ਹੁਸ਼ਿਆਰਪੁਰ, ਟਾਂਡਾ, ਦਸੂਹਾ, ਮੁਕੇਰੀਆਂ, ਮਾਹਲਪੁਰ ਤੇ ਹੋਰ ਸਰਾਊਂਡਿੰਗ ਬੱਲੋਵਾਲ ਸਾਰੇ ਏਰੀਏ ਦੇ ਵਿੱਚ ਜਿਹੜੇ ਆ ਇਹ Navrang TV ਦੇ ਚੈਨਲ ਜਿਹੜੇ ਆ ਉਹ ਲੋਕਲ ਚੈਨਲ ਜਿਹੜੇ ਆ ਉਹ ਅ, ਦੋ ਸੌ ਚਾਲੀ, ਇਕਤਾਲੀ, ਦੋ ਸੌ ਬਤਾਲੀ, ਦੋ ਸੌ ਤਰਤਾਲੀ ਨੰਬਰ ਦੇ ਉੱਤੇ ਫਾਸਟਵੇ ਦੇ ਬਾਕਸ ਦੇ ਉੱਤੇ ਜਾਂ ਆਈਬੀਟੀਵੀ ਦੇ ਬਾਕਸ ਦੇ ਉੱਤੇ ਜਿਹੜਾ ਆ ਅ, ਇਹ ਤੁਸੀਂ ਦੇਖ ਸਕਦੇ ਹੋ। ਹੁਸ਼ਿਆਰਪੁਰ ਦੇ ਸਾਰੇ ਏਰੀਏ ਦੇ ਵਿੱਚ ਤੁਸੀਂ ਹੁਸ਼ਿਆਰਪੁਰ ਦੀਆਂ ਲੋਕਲ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਆ, ਉਹ ਵੀ ਸਾਡੇ ਤੱਕ ਪਹੁੰਚਾ ਸਕਦੇ ਹੋ ਤਾਂ ਕਿ ਸਾਡੀ ਖਬਰਾਂ ਦਾ ਜਿਹੜਾ ਹਿੱਸਾ ਬਣ ਸਕਣ ਤੇ ਅ, ਹੋਰ ਵੀ ਜਿਹੜੀਆਂ ਚੀਜ਼ਾਂ ਉੱਥੋਂ ਲਾਈਵ ਦਿਖਾਉਣ ਵਾਲੀਆਂ ਆ, ਉਹ ਅਸੀਂ ਪੂਰਾ ਇੰਤਜ਼ਾਮ ਕਰਾਂਗੇ ਕਿ ਉੱਥੋਂ ਅ, ਭਾਵੇਂ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਭਾਵੇਂ ਸੋਸ਼ਲ ਪ੍ਰੋਗਰਾਮ ਹੋਵੇ, ਉਹ ਲਾਈਵ ਅਸੀਂ ਤੁਹਾਡੇ ਤੱਕ ਜਿਹੜਾ ਆ ਉਹ ਪਹੁੰਚਾ ਸਕੀਏ। ਤੇ ਜਿੱਥੇ ਮੈਂ ਅ, ਸਮੂਹ ਹੁਸ਼ਿਆਰਪੁਰ ਨਿਵਾਸੀਆਂ ਨੂੰ ਇਹ ਇਹ ਬੇਨਤੀ ਕਰਦਾ ਕਿ ਸਾਨੂੰ ਇਸ ਚੀਜ਼ ਲਈ ਸਪੋਰਟ ਕਰੋ ਤੇ ਅ, ਸਾਨੂੰ ਨਾਲੇ ਸੁਜੈਸਟ ਕਰੋ ਕਿ ਅਸੀਂ ਹੋਰ ਤਰੀਕੇ ਕਿਸ ਵਧੀਆ ਤਰੀਕੇ ਦੇ ਨਾਲ ਜਿਹੜੇ ਆ ਹੋਰ ਵਧੀਆ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾ ਸਕਦੇ ਹਾਂ। ਤੇ ਉੱਥੇ ਹੀ ਇਸ ਅ, ਜਿਹੜੇ ਆ ਖਾਸ ਮੌਕੇ ਉੱਤੇ ਮੈਂ ਸਮੂਹ ਫਾਸਟਵੇ ਦੇ ਜਿਹੜੇ ਕਸਟਮਰ ਆ ਸਾਰਿਆਂ ਨੂੰ, ਜਿੰਨੇ ਵੀ ਵਿਊਅਰ ਹੈਗੇ ਆ ਸਾਰਿਆਂ ਨੂੰ ਜਿਹੜੀਆਂ ਆ ਬਹੁਤ ਬਹੁਤ ਵਧਾਈਆਂ ਦਿੰਦਾ।
ਰੋਸ਼ਨੀਆਂ ਦੇ ਤਿਉਹਾਰ ਦੀਵਾਲੀ ਦੇ ਮੌਕੇ ਤੇ ਫਾਸਟਵੇ ਫਗਵਾੜਾ ਨੇ ਆਪਣੇ ਦਰਸ਼ਕਾਂ ਨੂੰ ਇੱਕ ਹੋਰ ਵੱਡਾ ਤੋਹਫਾ ਦਿੱਤਾ ਹੈ। ਜੀ ਹਾਂ, ਫਾਸਟਵੇ ਫਗਵਾੜਾ ਦੇ Navrang TV ਦੇ ਚੈਨਲ ਹੁਣ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਵੀ ਦੇਖਣ ਨੂੰ ਮਿਲਣਗੇ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਸਰਦਾਰ ਹਰਮਿੰਦਰ ਸਿੰਘ ਬਸਰਾ ਨੇ ਦੱਸਿਆ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਲੋਕ ਹੁਣ ਆਪਣੇ ਨਜ਼ਦੀਕੀ ਕਿਸੇ ਵੀ ਪ੍ਰਕਾਰ ਦੀ ਘਟਨਾ ਜਾਂ ਕੋਈ ਅਜਿਹੀ ਜਾਣਕਾਰੀ ਜੋ ਪ੍ਰਸ਼ਾਸਨ ਜਾਂ ਸਰਕਾਰ ਤੱਕ ਪਹੁੰਚਾਉਣ ਯੋਗ ਹੈ, ਉਹ ਵੀ ਸਾਂਝੀ ਕਰ ਸਕਦੇ ਨੇ ਤੇ ਇਸ ਜ਼ਿਲ੍ਹੇ ਦੇ ਲੋਕ ਸਾਡੇ ਚੈਨਲ ਦੇ ਪੱਤਰਕਾਰ ਜਾਂ ਇੱਥੋਂ ਦੇ ਆਪਰੇਟਰ ਰਾਹੀਂ ਵੀ ਆਪਣੀ ਜਾਣਕਾਰੀ ਪਹੁੰਚਾ ਕੇ ਸੰਪਰਕ ਕਰ ਸਕਦੇ ਹਨ ਤੇ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਅਸੀਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰ ਸਕੀਏ।